ਇਹੁ ਸਰੀਰੁ ਮਾਇਆ ਕਾ ਪੁਤਲਾ ਵਿਚਿ ਹਉਮੈ ਦੁਸਟੀ ਪਾਈ। This is a body is the puppet of Maya, the evil of egoism is within it. ਕਿ ਇਨਸਾਨ, ਇਹ ਸਰੀਰ ਤਾਂ ਮਾਇਆ ਦਾ ਇੱਕ ਛੋਟਾ ਜਿਹਾ ਘੇਰਾ ਹੈ, ਤੇਰਾ ਇੱਕ ਆਭਾਸ ਹੈ, ਇੱਕ ਥੋੜ੍ਹੇ ਟਾਈਮ ਲਈ ਮਿਲਿਆ ਹੋਇਆ ਖਿਡੌਣਾ ਹੈ ਤੈਨੂੰ। ਇਹ ਵਿੱਚ ਜਿਹੜੀ ਹਉਮੈ ਦੀ ਇੱਕ ਲਾਲਸਾ ਜਾਗੀ ਹੋਈ ਹੈ, ਇਹੀ ਤੇਰੇ ਸਰੀਰ ਨੂੰ, ਖਿਡੌਣੇ ਨੂੰ ਖਰਾਬ ਕਰਦੀ ਆ। ਜਿਵੇਂ 1 ਰੁਪਈਏ ਦਾ ਸਿੱਕਾ ਇਹ ਪਹਿਲਾਂ ਕਿਸੇ ਕੋਲ ਹੁੰਦਾ, ਫਿਰ ਕਿਸੇ ਕੋਲ ਹੁੰਦਾ, ਕਿਸੇ ਕੋਲ ਹੁੰਦਾ। ਇਹ ਦੁਨੀਆ ਆ, ਇਹ ਅਲੱਗ-ਅਲੱਗ ਯੁੱਗਾਂ ਦੇ ਤਹਿਤ ਕਿਸੇ ਨਾ ਕਿਸੇ ਕੋਲ ਰਹੀ। ਸਿਕੰਦਰ ਨੇ ਸਾਰੀ ਦੁਨੀਆ ਜਿੱਤ ਕੇ ਵੀ ਐਂਡ ਤੇ ਕਹਿ ਦਿੱਤਾ ਕਿ ਮੇਰੇ ਹੱਥ ਬਾਹਰ ਕੱਢਿਓ, ਮੇਰਾ ਮੂੰਹ ਪੁੱਠਾ ਕਰਕੇ ਪਾਇਓ, ਮੇਰੀ ਦੌਲਤ ਸਿਵਿਆਂ ਤੱਕ ਵਿਛਾ ਦਿਓ, ਮੈਨੂੰ ਮੋਢਾ ਜਿਹੜਾ ਮੇਰੇ ਘਰ ਦੇ ਨਾ ਲਾਉਣ, ਹੈਂ, ਮੇਰਾ ਮੂੰਹ ਬੰਨ੍ਹ ਕੇ ਰੱਖਿਓ ਵੀ ਮੈਂ ਕੀ ਇਹੋ ਜਿਹਾ ਕੀ ਕਰਕੇ ਚੱਲਿਆ ਦੁਨੀਆ ਤੇ। ਇਹ ਪੰਜ ਨਿਸ਼ਾਨੀਆਂ ਸਿਕੰਦਰ ਨੇ ਦੱਸੀਆਂ ਸੀ। ਹੁਣ ਇਹ ਉਹਨੂੰ ਆਖਰੀ ਟਾਈਮ ਆਤਮ ਗਿਆਨ ਹੋ ਗਿਆ ਸੀ। ਇਨਸਾਨ, ਤੈਨੂੰ ਕਦੋਂ ਹੋਊਗਾ? ਇਹ ਹੁਣ ਤੂੰ ਵਿਚਾਰ ਕਰ ਲਈਂ, ਤੇਰੇ ਕੋਲ ਤਾਂ ਇੰਨਾ ਹੈ ਵੀ।